ਲਓ ਸਾਹਮਣੇ ਮੇਰੇ ਵੀਰੋ, ਇਹ
ਰਹਿ ਗਿਆ ਤਾਂ ਉਹ ਨਹੀਂ ਤਾਂ ਦੂਏ ਗੇੜੇ ਚ ਸਕਾਲਾ ਹੋ ਜਾਣਾ ਤਾ ਇਹਨੇ।
ਥੋੜਾ।
ਗੁਰਤੇਜ ਰਤਨਗੜ੍ਹ, ਗੁਰਵਿੰਦਰ ਮੁੰਡੀ ਤੇ।
ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਮੇਰੇ ਪਹਿਲੇ ਬਲੌਗ ਦੇ ਵਿੱਚ ਤੇ ਮੇਰਾ ਜਿਹੜਾ ਪਹਿਲਾ ਦੂਆ ਚੈਨਲ ਦਾ ਉਹ ਕਿਸੇ ਕਾਰਨ ਕਰਕੇ ਬੰਦ ਹੋ ਗਿਆ ਤੇ ਹੁਣ ਨਵਾਂ ਚੈਨਲ ਬਣਾਇਆ, ਇਹ ਪਰ ਸਬਸਕ੍ਰਾਈਬ ਕਰ ਲਿਓ ਤੇ ਨਵੇਂ ਨਵੇਂ ਬਲੌਗ। ਆ ਮੇਰਾ ਪਹਿਲਾ ਬਲੌਗ ਹੈ ਇਹਦੇ ਵਿੱਚ। ਤੇ ਅੱਜ ਹੈਗਾ ਇਹ ਦਿਨ ਬੁੱਧਵਾਰ, chajju majra ਵਿੱਚ ਹੈਗਾ ਟਰਾਲੀ ਖਿੱਚ ਦਾ ਮੁਕਾਬਲਾ। ਮੈਂ ਆਪਣੀ ਬੂਆ ਦੇ ਘਰ। ਪਹਿਲਾਂ ਹੁਣ ਥੱਲੇ ਅਸੀਂ ਲੱਗੂਗੇ ਸਾਫ਼ ਸਫਾਈ ਕਰਨ, ਤਾਂ ਪਹਿਲਾਂ ਸਾਫ਼ ਹੀ ਲੱਗੇ ਵੇ, ਮੀਂਹ ਪੈਣ ਕਰਕੇ ਮਿੱਟੀ ਹੋ ਗਈ ਬਹੁਤ, ਥੱਲੇ ਸਾਫ਼ ਕਰਨਾ, ਫਿਰ ਉੱਪਰ ਕੋਠਾ ਸਾਫ਼ ਕਰੂੰਗੇ, ਫਿਰ ਉੱਧਰ ਜਾ ਕੇ ਕਮਰਾ ਸਾਫ਼ ਕਰਨਾ ਇੱਕ। ਚਲੋ ਪਹਿਲਾਂ ਸਾਫ਼ ਕਰੀਏ ਥੱਲੇ ਤੁਹਾਨੂੰ, ਫਿਰ ਸ਼ਾਮ ਨੂੰ ਚਾਰ ਵਜੇ ਟਰਾਲੀ ਖਿੱਚ ਦਾ ਮੁਕਾਬਲਾ, ਉਹ ਵੀ ਦੇਖਣਾ ਆਪਾਂ ਨੇ। ਜਾਏਂਗੇ ਨਹਾ ਧੋ ਕੇ ਤਿਆਰ ਹੋ ਕੇ ਜਾਊਂਗੇ ਆਪਾਂ ਉੱਥੇ। ਮਿਲਦੇ ਤੁਹਾਨੂੰ ਸਾਫ਼ ਸਫਾਈ ਕਰਨ ਸਮੇਂ ਮਿਲਦੇ, ਓਕੇ। ਤੇ ਉਰੇ ਤੇ ਉਹ ਸਾਹਮਣੇ ਦਿਖਾਨਾ ਤੁਹਾਨੂੰ, ਉਹ ਸਾਹਮਣੇ ਜਿੱਥੇ ਟੈਂਟ ਲੱਗਿਆ ਹੋਇਆ ਉੱਥੇ ਚੱਲਣਾ ਆਹ ਸਾਹਮਣੇ। ਤੇ ਆਹ ਕੁਲਫੀਆਂ ਵਾਲਾ ਜਾ ਰਿਹਾ, ਟੈਂਟ ਟੁੰਟ ਇਹ ਸਾਰਾ ਕੰਮ ਉੱਥੇ ਹੋ ਰਿਹਾ ਹੈ। ਟਰੈਕ ਤਿਆਰ ਹੋਣ ਲੱਗਿਆ ਵਾ ਉੱਥੇ, ਫਿਰ ਤੁਹਾਨੂੰ ਟਰੈਕ ਵੀ ਦਿਖਾਉਣਾ ਕੱਲ੍ਹ ਨੂੰ ਉੱਥੇ ਸ਼ਾਮ ਨੂੰ ਚਾਰ ਵਜੇ ਜਾ ਕੇ ਫਿਰ ਦਿਖਾਉਂਗੇ। ਪਹਿਲਾਂ ਹੋਰ ਸਾਫ਼ ਕਰਨਾ। ਆਹ ਸਾਡੀਆਂ ਗੱਡੀਆਂ ਖੜ੍ਹੀਆਂ, ਮਤਲਬ ਸਾਡੀਆਂ ਮੇਰੇ ਵੀਰੇ ਦੀਆਂ, ਇੱਕ ਉੱਧਰ ਖੜ੍ਹੀ ਸਕਾਰਪੀਓ, ਉਹ ਵੀ ਦਿਖਾਊਂਗਾ। ਅਤੇ ਹੁਣ ਪਹਿਲਾਂ ਆਹ ਦੇਖੋ ਆਹ ਮਿੱਟੀ, ਮੀਂਹ ਕਰਕੇ ਮਿੱਟੀ ਬਹੁਤ ਹੋ ਜਾਂਦੀ ਉਰੇ। ਅਤੇ ਪਹਿਲਾਂ ਸਾਫ਼ ਕਰਦੇ, ਫਿਰ ਕੋਠਾ ਸਾਫ਼ ਕਰਨਾ, ਫਿਰ ਚੱਲਦੇ ਉੱਧਰ ਨਹਾ ਧੋ ਕੇ। ਓਕੇ। ਲੋ ਜੀ, ਉਹ ਉੱਧਰ ਆਪਣਾ ਲੱਗੇ ਵੇ ਆ ਪਾਣੀ ਛਿੜਕਣ, ਇੱਧਰ ਅਸੀਂ ਆਪਣਾ ਪ੍ਰੋਗਰਾਮ ਸ਼ੁਰੂ ਕਰਤਾ ਪਾਣੀ ਦਾ। ਕੋਈ ਨਾ, ਉਹ ਤਾਂ ਮਾਰ ਦਿੰਦੇ ਕੱਪੜਾ। ਤੇ ਹੁਣ ਲੱਗੇ ਗੱਡੀਆਂ ਦੇ ਪਾਣੀ ਮਾਰਨ, ਫਿਰ ਥਾਰ 'ਤੇ ਵੀ ਮਾਰੂੰਗੇ, ਫਿਰ ਮਾਰਦੇ ਥੱਲੇ ਚਿੱਕੜੇ ਚਿੱਕੜ ਹੋਇਆ ਪਿਆ ਉਰੇ, ਮੀਂਹ ਕਰਕੇ ਚਿੱਕੜ ਹੋ ਜਾਂਦਾ। ਫਿਰ ਕਰਕੇ ਸਾਫ਼, ਫਿਰ ਕੋਠੇ ਉੱਪਰ ਜਾਊਂਗੇ ਛੱਤ ਪਰ, ਉਹ ਸਾਫ਼ ਕਰੂੰਗੇ। ਉਹ ਉੱਥੇ ਬਹੁਤ ਗੰਦ ਪਾਇਆ ਵਾ ਘੁੱਗੀਆਂ ਨੇ। ਚਲੋ ਮਿਲਦੇ ਤੁਹਾਨੂੰ ਸਾਫ਼ ਕਰਕੇ, ਮਿੱਟੀ ਮੁੱਟੀ ਕੱਢ ਕੇ। ਅੱਜ ਜਿੰਨੀ ਮਿੱਟੀ ਹੈ ਦੇਖ ਥੋੜ੍ਹੀ ਦੇਰ ਇੱਥੇ ਸਾਫ਼ ਹੁੰਦੀ ਦਿਖੂਗੀ ਤੁਹਾਨੂੰ। ਮਿਲਦੇ। ਲੋ ਜੀ, ਗੱਡੀਆਂ ਵੀ ਧੋਤੀਆਂ, ਗਲਿਆ ਵੀ ਧੋ ਹੋ ਗਿਆ ਤੇ ਹੁਣ ਥੱਲੇ ਧੋ ਹੋ ਗਿਆ। ਹੁਣ ਦੇਖਦੇ ਸ਼ਾਇਦ ਉੱਪਰ ਰੋਟੀ ਖਾ ਕੇ ਧੋਉਂਗੇ। ਤੇ ਇੱਧਰ ਬੂਟਿਆਂ ਨੂੰ ਵੀ ਪਾਣੀ ਦਿੱਤਾ ਮੈਂ। ਬਾਹਰ ਚੱਲ ਰਹੀ ਤਿਆਰੀ ਹੈ ਨਾ ਪ੍ਰੋਪਰ ਟਰਾਲੀ ਖਿੱਚਣ ਦੀ, ਮਤਲਬ ਸ਼ਾਮ ਨੂੰ ਚਾਰ ਵਜੇ ਮੁਕਾਬਲਾ ਸ਼ੁਰੂ ਹੋਊਗਾ। ਹਜੇ ਤਾਂ ਇਹ ਟੈਂਟ ਟੁੰਟ ਲਾ ਰਹੇ, ਦੁਕਾਨਾਂ ਦੁਕੂਨਾਂ ਵਾਲੇ ਵੀ ਆ ਗਏ ਉਰੇ। ਉਹ ਸਾਹਮਣੇ ਲੱਗ ਰਿਹਾ, ਤੇ ਹੁਣ ਦੇਖਦੇ ਪਹਿਲਾਂ ਰੋਟੀ, ਸ਼ਾਇਦ ਰੋਟੀ ਖਾਵਾਂਗੇ, ਉਹ ਤੋਂ ਬਾਅਦ ਫਿਰ ਉਹ ਉੱਪਰ ਤੀਹ ਮੰਜ਼ਿਲ 'ਤੇ ਸਾਫ਼ ਕਰਨਾ। ਤੀਹ ਨਹੀਂ, ਦੂਈ ਦੂਈ ਹਾਂ ਇੱਕ ਦੋ, ਹਾਂ ਦੂਈ ਮੰਜ਼ਿਲ 'ਤੇ, ਦੂਈ ਮੰਜ਼ਿਲ ਸਾਫ਼ ਕਰੂੰਗੇ। ਜੋ ਮਿਲਦੇ ਦੂਈ ਮੰਜ਼ਿਲ 'ਤੇ। ਓਕੇ ਬਾਈ। ਲੋ ਮਿੱਤਰੋ ਜੀ, ਉਰੇ ਕਹਿੰਦੇ ਝੂਲੇ ਵੀ ਲੱਗਣ ਲੱਗ ਗਏ, ਤਿਆਰੀਆਂ ਤਾਂ ਹੋਏ ਰਹੀ ਤੀਆਂ, ਦੁਕਾਨਾਂ 'ਤੇ ਝੂਲੇ ਵਾਲੇ ਵੀ ਆ ਗਏ। ਪੂਰਾ ਮੇਲੇ ਇੰਨਾ ਮਾਹੌਲ, ਮੇਲਾ ਹੀ ਹੈ ਇੱਕ ਤਰ੍ਹਾਂ ਦਾ, ਮੇਲੇ ਇੰਨਾ ਮਾਹੌਲ ਹੋਇਆ ਪਿਆ। ਤੇ ਇੱਧਰ ਆਹ ਰਹਿ ਗਿਆ ਬਸ ਕੱਢਣ ਤੋਂ, ਬਾਕੀ ਸਾਰਾ ਅੰਦਰ ਕਰਤਾ ਸੀ ਨੇ ਸਾਫ਼, ਮਿੱਟੀ ਚੱਕਤੀ। ਤੇ ਹੁਣ ਸ਼ਾਮ ਨੂੰ ਚਾਰ ਵਜੇ ਉਰੇ ਜਾਏਗਾ ਆਪਾਂ, ਦੇਖੂਗੇ ਟਰੈਕਟਰ ਦੀ ਟੋਚਨ ਨਾ, ਟੋਚਨ ਨਹੀਂ, ਟਰਾਲੀ ਖਿੱਚੂਗੇ, ਜ਼ੋਰ ਦੇਖੂਗੇ ਟਰੈਕਟਰਾਂ ਦਾ ਉਰੇ। ਲੋ ਜੀ ਮਿੱਤਰੋ, ਥੱਲੇ ਨਿਬੇੜ ਕੇ ਕੰਮ ਆ ਗਏ, ਹੁਣ ਰੋਟੀ ਖਾਊਂਗੇ। ਤੇ ਉਹ ਸਾਹਮਣੇ ਲੱਗੇ ਵੇ ਟਰਾਲੀ ਭਰਨਾ, ਜੈਸੀ ਵੀ ਚੱਲ ਰਹੀ, ਇੱਧਰ ਲੱਗੇ ਵੇ ਟਰਾਲੀ ਭਰਨ, ਤੇ ਜਿਹੜੀ ਖਿੱਚ ਹੋਣੀ ਆ ਟਰਾਲੀ ਉਹ ਲੱਗੇ ਵੇ ਭਰਨ ਉੱਥੇ। ਤੇ ਰੋਟੀ ਖਾ ਕੇ ਪਹਿਲਾਂ ਉਰੇ ਦਾ ਨਿਬੇੜੀਏ, ਉਹ ਜ਼ੂਮ ਹੋ ਗਿਆ ਜ਼ਿਆਦਾ, ਉਰੇ ਦਾ ਨਿਬੇੜੀਏ। ਲੋ ਜੀ ਮਿੱਤਰੋ, ਰੋਟੀ ਖਾ ਕੇ ਹੋ ਗਿਆ ਸਾਡਾ, ਤੇ ਹੁਣ ਉੱਪਰ ਆਏ ਆ ਕਰਨ ਸਫਾਈ। ਉੱਪਰ ਬਹੁਤ ਗੰਦਾ ਹੋਇਆ ਹੋਇਆ ਤਾਂ। ਤੇ ਲੋ ਜੀ ਉੱਪਰ ਆ ਗਏ, ਤੇ ਹੁਣ ਆ ਰੱਸੀ ਕੱਢਦਾ ਥੱਲੇ ਨੂੰ, ਪੈਪ ਖਿੱਚਦੇ ਉੱਪਰ ਨੂੰ। ਪਹਿਲਾਂ ਪੈਪ ਖਿੱਚਣਾ, ਫਿਰ ਮਿਲਦਾ ਤੁਹਾਨੂੰ। ਲੋ ਜੀ ਪੈਪ ਆ ਗਿਆ ਉੱਪਰ, ਤੇ ਹੁਣ ਲੱਗਾ ਪਾਣੀ ਛਿੜਕਣ। ਉਰੇ ਤੇ ਬਹੁਤ ਕਬੂਤਰਾਂ ਨੇ ਗੰਦ ਪਾਇਆ ਪਿਆ। ਤੇ ਹਜੇ ਉੱਧਰ ਉਹ ਸਾਹਮਣੇ ਮੈਦਾਨ ਹੋਇਆ ਵਾ ਤਿਆਰ ਟਰਾਲੀ ਖਿੱਚਣ ਦਾ। ਉਹ ਮੜਿਆ ਰੋਟੀ ਖਾਣ ਲੰਘ ਗਏ, ਇੰਨੇ ਅਸੀਂ ਉੱਪਰ ਕਰ ਦਈਏ ਸਫਾਈ। ਚਲੋ ਆ ਪੈਪ ਉਰੀ ਥਾਈਂ ਆਉਂਦਾ ਇਹ ਇੰਨਾ ਕੁ। ਚਲੋ ਹੁਣ ਉੱਪਰ ਸਾਫ਼ ਕਰੀਏ, ਫਿਰ ਤੁਹਾਨੂੰ ਮਿਲਦੇ ਸਾਫ਼ ਕਰਕੇ ਐਨ ਚਮਕਾ ਕੇ। ਲੋ ਜੀ ਵੱਡੀ ਪ੍ਰੋਬਲਮ ਹੋ ਗਈ, ਉੱਪਰ ਲੱਗੇ ਹੋਏ ਤੇ ਪਾਣੀ ਮਾਰਨਾ, ਤੇ ਇੱਧਰ ਤੇ ਸਾਡਾ ਥੱਲੇ ਦੇ ਪੈਪ ਹੀ ਖੁੱਲ੍ਹ ਗਿਆ। ਤੇ ਹੁਣ ਪੈਪ ਲਾਉਂਦੇ, ਫਿਰ ਮਾਰਦੇ ਦੁਬਾਰਾ ਤੇ ਉੱਪਰ ਸਫਾਈ ਕਰਕੇ ਫਿਰ ਨਹਾ ਧੋ ਕੇ ਐਨ ਆਰਾਮ ਨਾਲ। ਆਹ ਗਰਮ ਹੋ ਗਿਆ ਪਾਣੀ, ਛੱਤ ਇੰਨੀ ਗਰਮ ਹੋਈ ਵੀ, ਧੁੱਪ ਇੰਨੀ ਕੈੜੀ ਹੈ। ਤੇ ਫਿਰ ਨਹਾ ਧੋ ਕੇ ਆਪਣਾ ਤਿਆਰ ਹੁੰਦੇ, ਥੋੜ੍ਹੀ ਦੇਰ ਰੈਸਟ ਕਰਕੇ ਫਿਰ ਸ਼ਾਮ ਨੂੰ ਚਾਰ ਵਜੇ ਹੋਊਗਾ ਸਾਰਾ ਮੇਲਾ ਸ਼ੁਰੂ ਉੱਥੇ, ਅਤੇ ਉੱਥੇ ਜਾਊਂਗੇ। ਅਤੇ ਇੱਕ ਝੂਟਾ ਵੀ ਲੱਗਿਆ ਵਾ ਉੱਥੇ, ਆਪਾਂ ਨੂੰ ਕਿਹੜਾ ਮਿਲਣਾ ਝੂਟਾ, ਆਪਾਂ ਨਿਆਣੇ ਥੋੜ੍ਹੀ ਹੈ। ਚਲੋ ਜੀ ਮਿਲਦੇ ਤੁਹਾਨੂੰ ਫਿਰ ਧੋ ਕੇ ਇਹਨੂੰ, ਅਤੇ ਤੁਹਾਨੂੰ ਦਿਖਾਉਂਦਾ। ਆਹ ਦੇਖੋ ਇੱਧਰ ਕਿੰਨਾ ਉਹ ਮਿੱਟੀ ਹੋ ਜਾਂਦੀ ਉਰੇ, ਆਹ ਮਿੱਟੀ ਹੋਇਆ ਵਾ, ਅਤੇ ਇੱਧਰ ਵੀ ਬਹੁਤ ਉਹ ਹੈ, ਉੱਪਰ ਵੀ ਹੈ। ਉੱਪਰ ਤੁਹਾਨੂੰ ਦਿਖਾਉਂਦਾ ਜਾ ਕੇ, ਇੱਕ ਮਿੰਟ। ਉੱਪਰ ਚੜ੍ਹਦੇ ਪਹਿਲਾਂ ਹੌਲੀ ਹੌਲੀ, ਨੰਗੇ ਪੈਰੀਂ ਚੱਪਲਾਂ 'ਤੇ ਹਿਲਣਾ ਕਰਕੇ। ਆਹ ਦੇਖੋ ਆ ਉਰੇ ਗੰਦ ਪਿਆ ਵਾ ਇੰਨਾ। ਤੇ ਆਹ ਦੇਖੋ ਉੱਪਰ ਦਾ ਨਜ਼ਾਰਾ ਆ ਸਾਰਾ। ਉਹ ਸਾਹਮਣੇ ਲੱਗੇ ਵੇ ਆ ਕੰਮ ਕਰਨ, ਮੇਲਾ ਚੱਲ ਰਿਹਾ ਸਾਹਮਣੇ ਉਹ ਦੇਖੋ। ਤੇ ਹੁਣ ਕਰਦੇ ਸਫਾਈ। ਚਲੋ ਜੀ, ਚਲੋ ਜੀ ਮਿੱਤਰੋ, ਉੱਪਰ ਵੀ ਧੋ ਹੋ ਗਿਆ। ਹੁਣ ਚੱਲੇ ਆਪਾਂ ਮੋਟਰ ਬੰਦ ਕਰਨ, ਫਿਰ ਨਹਾ ਧੋ ਕੇ ਦੇਖਦਾ। ਸ਼ਾਇਦ ਪਹਿਲਾਂ ਮੈਂ ਉੱਧਰ ਦੂਈ ਬੂਆ ਕੋਲ ਜਾਊਂਗਾ, ਬੜੀ ਬੂਆ ਕੋਲ, ਫਿਰ ਮੈਂ ਜੇ ਉੱਧਰ ਕੰਮ ਨਾ ਹੋਇਆ ਕੋਈ, ਫਿਰ ਆਪਾਂ ਚੱਲਦੇ ਉੱਥੇ ਜਿੱਥੇ ਬਣ ਰਿਹਾ। ਅਤੇ ਦੂਜੀ ਗੱਲ, ਵੈਸੇ ਉਮੀਦ ਜੀ ਤਾਂ ਹੈ ਨਹੀਂ ਤੀ ਕਿ ਮੀਂਹ ਆਊਗਾ, ਪਰ ਹੁਣ ਲੱਗ ਰਿਹਾ ਕਿ ਮੀਂਹ ਆਊਗਾ। ਆਹ ਨਾ ਸੋਚ ਲਓ ਮੀਂਹ ਪੈ ਰਿਹਾ, ਇਹ ਉੱਪਰ ਤੋਂ ਹੋ ਰਿਹਾ ਹੈ, ਪਾਣੀ ਛਿੜਕਾਉਣ ਲੱਗਿਆ ਵਾ ਅਤੇ ਬੱਦਲ ਬਹੁਤ ਹੋ ਗਿਆ। ਮੈਨੂੰ ਉਮੀਦ ਹੈ ਬਾਬਾ ਨਾ ਕਰੇ ਮੇਲਾ ਚੱਲ ਜਾਵੇ, ਮੀਂਹ ਨਾ ਪਵੇ। ਅਤੇ ਉਰੇ ਦੇਖਦੇ ਪਹਿਲਾਂ ਆਪਾਂ ਜਾ ਕੇ ਮੋਟਰ ਬੰਦ ਕਰੀਏ। ਚਲੋ ਜੀ, ਇਹ ਆਈ ਛਾਪ ਆਹ ਮੋਟਰ ਕਰੀਏ ਬੰਦ। ਕਰਦਾ ਬੂਹਾ ਜੀ ਬੰਦ। ਇਹ ਆ ਕਰਤੀ, ਆ ਗਈ ਤੀ ਸੁੱਚ। ਲੋ ਜੀ, ਮੋਟਰ ਹੋ ਗਈ ਬੰਦ। ਤੇ ਇੱਧਰ ਵੀ ਚੱਲ ਪਈ ਤਿਆਰੀਆਂ। ਉਹ ਸਾਹਮਣੇ ਦੋ ਟਰੈਕਟਰ ਆ ਗਏ। ਤੇ ਹੁਣ ਨਹਾ ਧੋ ਕੇ ਆਪਾਂ ਹੀ ਤਿਆਰ ਹੋ ਕੇ ਜਾਂਦੇ, ਦੇਖਦੇ ਉੱਧਰ ਆ ਗਏ। ਚਲੋ ਜੀ, ਮਿਲਦੇ ਫਿਰ ਨਹਾ ਧੋ ਕੇ। ਜੀ ਮਿੱਤਰੋ, ਨਹਾ ਧੋ ਕੇ ਹੋ ਗਏ ਤਿਆਰ ਤੇ ਹੁਣ ਚੱਲੇ ਉੱਧਰ ਨੂੰ ਟਰਾਲੀ ਖਿੱਚਣ ਦੇ। ਦੇਖਦੇ ਕਿੱਥੇ ਕਿਆ ਹਾਲ ਚਾਲ ਹੈ। ਤੇ ਬੱਦਲ ਵੀ ਬਹੁਤ ਹੋ ਗਿਆ। ਤੇ ਉੱਥੇ ਪਹਿਲਾਂ ਮੈਂ ਦੇਖੂੰਗਾ ਇਕੱਠ ਕਿੰਨਾ ਕੁ ਹੈ। ਹਜੇ ਪਹਿਲਾਂ ਪਹਿਲਾਂ ਨਵਾਂ ਨਵਾਂ ਸ਼ਰਮ ਜਿਹੀ ਆਉਂਦੀ ਆ ਮੈਨੂੰ, ਤਾਂ ਪਹਿਲਾਂ ਪਹੁੰਚਦੇ ਉੱਥੇ ਜਾ ਕੇ ਦੇਖਦੇ ਕਿਆ ਹਿਸਾਬ ਕਿਤਾਬ ਹੈ। ਮੇਰਾ ਭਾਈ ਵੀ ਆ ਉੱਥੇ, ਉੱਥੇ ਚੱਲਦੇ ਪਹਿਲਾਂ।
ਹੈਲੋ ਭਾਈ, ਪਿੱਛੇ ਹਟੋ ਯਾਰ ਤੁਸੀਂ ਵੀ, ਬੱਚੇ ਪਿੱਛੇ ਹਟੋ। ਜਿਹੜਾ ਕਾਪੀ ਲਿਖਣ ਆਜੋ ਜੀ, ਜਿਹੜਾ ਬਈ ਲਿਖਣ ਵਾਲਾ ਕਾਪੀ ਵਾਲਾ ਉਹ ਵੀਰ ਹੈਗਾ, ਇਹਦੇ ਨਾਲ ਇੱਕ ਵੀਰ ਮੋਬਾਈਲ ਵਾਲਾ ਆ ਜਾਓ, ਜਿਹਨੇ ਮੋਬਾਈਲ ਤੇ ਟਾਈਮ ਲਾਉਣਾ ਉਹਨੂੰ ਵੀ ਇੱਥੇ ਭੇਜੋ ਜੀ।
ਪਹਿਲਾ ਲੈਪ ਸ਼ੁਰੂ ਹੋਣੇ ਵਾਲਾ ਟਰੈਕਟਰ ਦਾ।
ਦੋ ਦੋ ਜਗ੍ਹਾ ਤੇ ਟਾਈਮ ਚੱਲਣਾ। ਸਾਈਡਾਂ ਤੇ ਹੋ ਜਾਓ ਵੀਰਾ ਜੀ। ਨਹੀਂ ਨਹੀਂ, ਸੈੱਟ ਆ ਵੀਰੇ, ਸਾਈਡਾਂ ਤੇ ਹੋ ਜਾਓ ਜੀ। ਕੀ? ਹਾਂਜੀ ਹਾਂਜੀ, ਕੋਈ ਗੱਲ ਨਹੀਂ ਭਈਆ। ਝੰਡੀ ਵੀਰੇ, ਵੀਰਾ ਜੀ, ਝੰਡੀ ਕਾਹਦੇ ਲਈ ਹੈ ਜੀ ਇਹ? ਹੈ ਵੀਰੇ, ਆਹ ਕਾਹਦੇ ਲਈ ਹੈ? ਅੱਛਾ ਠੀਕ ਹੈ ਜੀ।
ਹੈਲੋ, ਉਦਘਾਟਨ ਸਮਾਰੋਹ ਦੀ ਰਸਮ ਉਹ ਅਦਾ ਕੀਤੀ ਜਾ ਰਹੀ ਹੈ ਮੇਰੇ ਵੀਰੋ ਕਿ ਸੰਦਲੀ ਸੰਦਲੀ ਸੋਨਿਹਾ ਸਤਿ ਸ੍ਰੀ ਅਕਾਲ। ਅੱਜ ਜੀ ਆਹ ਟਰੈਕਟਰ ਦਾ ਪਾਇਲਟ, ਆਹ ਟਰੈਕਟਰ ਦਾ ਪਾਇਲਟ ਕਹਿੰਦੇ ਮੁੰਡੇ ਨੂੰ ਕਮਲ ਕਹਿੰਦੇ ਆ। ਬਠਿੰਡੇ ਏਰੀਏ ਦੇ ਦਮਦਮਾ ਸਾਹਿਬ ਕਹਿੰਦੇ ਸਾਬੋ ਕੀ ਤਲਵੰਡੀ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਹਿੰਦੇ ਚਰਨ ਛੋਹ ਪ੍ਰਾਪਤ ਧਰਤੀ ਤੋਂ ਆਹ ਪਾਇਲਟ ਕਹਿੰਦੇ ਮਲਕਾਣੇ ਪਿੰਡ ਤੋਂ ਵਜਿਆ ਮੇਰੇ ਮਿੱਤਰੋ। ਮਲਕਾਣਾ ਪਿੰਡ ਕਹਿੰਦੇ ਸਾਬੋ ਕੀ ਤਲਵੰਡੀ ਦਾ ਪ੍ਰਸਿੱਧ ਪਿੰਡ ਆ, ਉੱਥੋਂ ਪੁੱਜਿਆ ਹੋਇਆ। ਉਹਦੇ ਉਹਦੇ ਨਾਲ ਕਲੱਚ ਤੇ ਕਲੱਚ ਤੇ ਵੀਰਾ ਜੀ ਟਾਈਮ ਲੱਗਣਾ, ਠੀਕ ਹੈ ਜੀ।
ਭਾਈ ਆ ਜਿਹੜੇ ਸਟੇਜ ਦੇ ਮੂਹਰੇ ਖੜੇ ਹੋ ਬਾਈ, ਥੋੜੇ ਥੋੜੇ ਪਿੱਛੇ ਨੂੰ ਹਟ ਕੇ ਖੜੋ, ਜਿੰਨੇ ਵੀ ਖੜੇ ਹੋ ਮੂਹਰੇ।
ਆਓ ਸਾਹਮਣੇ, ਆਓ ਕਹਿੰਦੇ ਸਾਹਮਣੇ ਮੇਰੇ ਮਿੱਤਰੋ, ਇਹ ਕਹਿੰਦੇ ਅਰਜਨ ਪੰਜ ਸੌ ਪਚਵੰਜਾ ਰੰਡਿਆਲੇ ਪਿੰਡ ਤੋਂ ਵਜਿਆ ਮੇਰੇ ਵੀਰੋ। ਕਹਿੰਦੇ ਟਰਾਲੀ ਖਿੱਚ ਮੁਕਾਬਲਾ ਖੇਡ ਦੇ ਮੈਦਾਨ ਦੇ ਵਿੱਚ। ਉਹ ਕਹਿੰਦੇ ਜਿੱਦਾਂ ਉਹ ਡੇਰਾ ਬਸੀ ਰੇਲਵੇ ਸਟੇਸ਼ਨ ਤੋਂ ਕੋਈ ਮਾਲ ਗੱਡੀ ਵਾਲਾ ਇੰਜਣ ਉਹ ਵੱਡੀ ਲਾਟ ਮਾਰਦਾ ਹੁੰਦਾ ਜੱਗਿਆ, ਉਦਾਂ ਦੀ ਪੋਜੀਸ਼ਨ ਬਣ ਗਈ ਆ।
ਆਓ ਉਦਾਂ ਦੀ ਪੋਜੀਸ਼ਨ ਬਣ ਗਈ ਆ ਮੇਰੇ ਵੀਰੋ। ਆਹ ਵੇਖੋ ਸਾਹਮਣੇ ਅਰਜਨ, ਅਰਜਨ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ ਕਮਾਲ ਕਿ ਕਮਾਲ ਹੋਈ ਪਈ ਆ ਦੁਨੀਆ ਟਰਾਲੀ ਖਿੱਚ ਮੈਚਾਂ ਤੇ ਆਹ ਪੂਰੀ ਦਿਆਲ ਹੋਈ ਪਈ ਆ।
Tractor ਆ ਗਿਆ ਹੁਣ, ਇਹ ਦੇਖਦੇ ਕਿੰਨਾ ਸੈਕਿੰਡ ਕੱਢਦਾ।
ਕਲੀ ਵਾਲਾ ਬੰਟੀ ਕਿੱਥੇ ਬਾਈ? ਤੂੰ ਇੱਥੇ ਹੀ ਰਹਿ ਮੇਰੇ ਕੋਲ।
ਪਹਿਲੇ ਵਾਲੇ ਨੇ ਤਾਂ ਕੋਈ ਕਰਿਆ ਹੀ ਨਹੀਂ ਹੈਗਾ।
ਬੱਚੋ
ਬਾਈ ਆ ਜਿੱਧਰੋਂ ਲਾਈਵ ਚੱਲਦਾ ਨਾ, ਇਹਦੇ ਮੂਹਰੇ ਨਾ ਆਇਆ ਕਰੋ ਭਰਾ ਬਣ ਕੇ, ਥੋੜਾ ਜਿਹਾ ਪਿੱਛੇ ਹੋ ਜਾਇਆ ਕਰੋ।
ਜੱਗੀ ਜੱਗੀ ਉਹਨੂੰ ਭੇਜੀ ਮੇਰੇ ਕੋਲ ਉਹਨੂੰ।
ਉਹ ਬੜੀ ਛੇਤੀ ਗਰਮ ਹੋਇਆ, ਗਰਮ ਬੜੀ ਛੇਤੀ ਹੋ ਗਿਆ ਟਰੈਕਟਰ।
ਕੈਮਰਾਮੈਨ ਆਵੇ ਜੀ ਗਰਾਊਂਡ ਦੇ ਵਿੱਚ, ਕੈਮਰਾਮੈਨ ਕੈਮਰਾਮੈਨ ਆਵੇਗਾ।
ਇਹ ਦੇਖਦੇ ਕਿਆ ਕਰਦਾ ਹੁਣ। ਕਾਰਤੂਸ ਵਾਲਿਆਂ ਨੇ ਕੋਈ ਕਰਿਆ ਹੈ ਨਹੀਂ, ਜਿਹੜਾ ਕਾਰਤੂਸ ਟਰੈਕਟਰ ਤਾਂ ਪਹਿਲਾਂ ਅਰਜਨ ਆਇਆ ਤਾਂ ਉਹਦਾ ਹੋਇਆ ਨਹੀਂ, ਉਹ ਵਿੱਚੇ ਬੰਦ ਹੋ ਗਿਆ। ਤੇ ਇਹ ਦੇਖਦੇ
ਜੱਗੀ ਰੋਕ ਲੈ ਇੱਕ ਮਿੰਟ, ਵੀ ਮੁੰਡੇ ਨੂੰ ਭੇਜੋ।
ਸਾਰੇ ਜਣੇ ਫੋਨ ਕੱਢ ਕੇ, ਤੂੰ ਵੀ ਕੱਢ ਲੈ ਆਪਣਾ।
ਹਾਂ ਜੋ ਜੇਸੀਬੀ ਵਾਲਾ ਫੇਰ ਆ ਗਿਆ ਹੁਣ ਇਹਨੂੰ ਲਿਆਓ।
ਇਹ ਕਹਿੰਦੇ ਡੇਰਾਬੱਸੀ ਦੇ ਏਰੀਏ ਦਾ ਟਰੈਕਟਰ ਆ, ਬਹੋੜੇ ਪਿੰਡ ਦਾ ਪੁੱਜਿਆ ਜੀ। ਰੈਡੀ ਹੋ? ਚਲੋ ਜੀ ਸਾਹਮਣੇ। ਲੋ ਖੇਡ ਦੇ ਮੈਦਾਨ ਦੇ ਵਿੱਚ ਦੇਖੋ ਨਜ਼ਾਰਾ ਮੇਰੇ ਮਿੱਤਰੋ, ਉਹ ਗੱਲਾਂ ਵੱਖਰੀਆਂ ਨੇ। ਇਸ ਵੇਲੇ ਕਹਿੰਦੇ ਸੋਨਾਲੀਕਾ, ਉਹ ਕਹਿੰਦੇ ਮੋਹਾਲੀ ਜ਼ਿਲ੍ਹੇ ਦਾ, ਆ ਕਹਿੰਦੇ ਬਹੋੜੇ ਪਿੰਡ ਵਾਲਾ ਇਸ ਵੇਲੇ ਗੱਗੀ ਬੰਸਰਾ ਮੇਰੇ ਵੀਰੋ, ਉਹ ਟਰਾਲੀ ਨੂੰ ਖਿੱਚੀ ਜਾ ਰਿਹਾ, ਉਹ ਟਰਾਲੀ ਨੂੰ ਖਿੱਚੀ ਜਾ ਰਿਹਾ।
ਆਓ ਟਰਾਲੀ ਨੂੰ ਖਿੱਚੀ ਜਾ ਰਿਹਾ ਮੇਰੇ ਵੀਰੋ। ਬਹੋੜਾ ਪਿੰਡ ਆ ਇਸ ਮੁੰਡੇ ਦਾ ਮੇਰੇ ਵੀਰੋ। ਆਹ ਕਹਿੰਦੇ ਗੱਗੀ ਬਾਂਸਰਾ ਵੇਖੋ ਫਿਰ ਸੋਨਾਲੀਕਾ ਦੇ ਨਾਲ ਕਰਦਾ ਹੋਇਆ ਕਮਾਲ ਮੇਰੇ ਵੀਰੋ। ਖੇਡ ਦੇ ਮੈਦਾਨ ਵਿੱਚ ਐਨ ਕਹਿੰਦੇ ਜ਼ੋਰ ਲੱਗਿਆ ਹੋਇਆ, ਆਹ ਜ਼ੋਰ ਲੱਗਿਆ ਹੋਇਆ। ਧਰਤੀ ਕਹਿੰਦੇ ਛੱਜੂ ਮਾਜਰੇ ਪਿੰਡ ਦੀ, ਮੇਲਾ ਚੱਲਦਾ ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ।
ਉਹ ਗਿਆ ਟਰੈਕਟਰ, ਉਹ ਜਿੱਥੇ ਧੂਆਂ ਜਿੱਥੇ ਧੂਆਂ ਉੱਠ ਰਿਹਾ ਉਹ ਟਰੈਕਟਰ ਹੈ।
ਉਹ ਮੇਲਾ ਚੱਲਦਾ, ਚਾਹ ਜਾ ਚੜ੍ਹਦਾ, ਚਾਹ ਜਾ ਚੜ੍ਹਦਾ। ਆ ਜਿੰਨੇ ਵੀ ਬੱਚੇ ਭੱਜੇ ਫਿਰਦੇ ਆ, ਇਹਨਾਂ ਨੂੰ ਰੋਕਣ ਦੇ ਬਾਹਰ ਕਰਦੇ ਬਾਹਰ ਦੇ ਵਿੱਚ, ਕਿਉਂਕਿ ਜਿੰਨੇ ਬੱਚੇ ਟਰਾਲੀ ਦੇ ਕੋਲ ਜਾਂਦੇ ਆ, ਕਮੇਟੀ ਵਾਲਿਆਂ ਨੂੰ ਬੇਨਤੀ ਆ ਉਹਨਾਂ ਸਾਰੇ ਬੱਚਿਆਂ ਨੂੰ ਕੰਟਰੋਲ ਦੇ ਵਿੱਚ ਕਰੋ ਵੀਰ ਬਣ ਕੇ।
ਆ ਗਿਆ ਆ ਗਿਆ ਆ ਗਿਆ ਟਰੈਕਟਰ ਆ ਗਿਆ ਇੱਧਰ
ਆ ਦੂਜੇ ਪਾਸੇ ਕਹਿੰਦੇ ਮੇਲਾ ਛੱਜੂ ਮਾਜਰੇ ਪਿੰਡ ਦਾ, ਉਹ ਚਾਹ ਜਾ ਚੜ੍ਹਦਾ, ਚਾਹ ਜਾ ਚੜ੍ਹਦਾ ਸੋਨਾਲੀਕਾ ਟਰੈਕਟਰ ਮੇਰੇ ਵੀਰੋ। ਉਹ ਗੱਲਾਂ ਵੱਖਰੀਆਂ ਨੇ, ਉਹ ਬੱਲੇ ਬੱਲੇ ਹੋਈ ਪਈ ਆ ਜੱਗਾ ਜੀ।
ਆਹ ਬੱਲੇ ਬੱਲੇ ਹੋਈ ਪਈ ਆ ਮੇਰੇ ਵੀਰੋ। ਖਿੱਚ ਖਿੱਚੋ ਨੌਜਵਾਨਾਂ, ਖਿੱਚਣਾ ਪੈਣਾ।
ਆ ਗਿਆ। ਇਹ ਇਹਨੇ ਖਿੱਚ ਲਿਆ ਟਰੈਕਟਰ, ਟਰਾਲੀ ਖਿੱਚ ਲਈ ਇਹ ਟਰੈਕਟਰ ਨੇ, ਸੋਨਾਲੀਕਾ ਟਰੈਕਟਰ ਆ ਆ ਗਿਆ।
ਆਹ ਗੱਲਾਂ ਦੂਜੇ ਗੇੜੇ ਹੋਰ ਟਿਕਾਣੇ ਲੱਗਣਗੀਆਂ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਮੁੰਡਾ ਕਹਿੰਦੇ ਕਰਦਾ ਹੋਇਆ ਕਮਾਲ। ਹੁਣ ਦੂਜੇ ਗੇੜੇ ਦੇ ਵਿੱਚ ਆਹ ਪ੍ਰਵੇਸ਼ ਕਰ ਗਿਆ ਗੱਭਰੂ ਇਸ ਵੇਲੇ।
ਹੈਲੋ
ਓ ਬੱਲੇ ਬੱਲੇ,
ਐ ਤੇ ਰੱਖ
ਸਾਵਾ ਸਾਵਾ
ਓ ਕਮਾਲ ਹੋਈ ਪਈ ਆ।
ਉਹ ਦੁਨੀਆ ਇਸ ਖੇਡ ਤੇ ਦਿਆਲ ਹੋਈ ਪਈ ਆ।
ਆਹ ਬੱਲੇ ਬੱਲੇ ਹੋਈ ਪਈ ਆ ਮੇਰੇ ਵੀਰੋ। ਖਿੱਚੋ ਖਿੱਚ ਗੱਡੀਆਂ, ਖਿੱਚ ਖਿੱਚ ਨੌਜਵਾਨਾਂ।
ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ।
ਆਹ ਵੇਖੋ ਖੇਡ ਮੈਦਾਨ ਦੇ ਵਿੱਚੋਂ ਐਨ ਕਹਿੰਦੇ ਧੂੰਆਂ ਧਾਰ।
ਕਲੀ ਵਾਲਾ ਵੀਰ ਕਲੀ ਪਾਵੇ, ਉਧਰ ਮਸਤੀ ਨਾ ਕਰੇ, ਪਰ ਦੂਜੇ ਪਾਸੇ ਜਿੰਨੇ ਬੱਚੇ ਭੱਜੇ ਹੋਏ ਆ, ਸਾਰੀ ਕਮੇਟੀ ਨੂੰ ਬੇਨਤੀ ਆ ਉਹਨਾਂ ਨੂੰ ਵੀਰੇ ਬਾਹਰ ਖੜਾ ਦਿਓ, ਉਹਨਾਂ ਨੂੰ ਬਾਹਰ ਖੜਾ ਦਿਓ ਮੇਰੇ ਮਿੱਤਰੋ। ਉਹ ਗੱਲਾਂ ਵੱਖਰੀਆਂ ਨੇ ਲੋਕਾਂ ਦੇ ਸਾਹਮਣੇ ਖਿੱਚ ਖਿੱਚ ਹੋਈ ਗੱਭਰੂਆ। ਆਹ ਟਰੈਕਟਰ ਨੂੰ ਅਸਤਰ ਕਹਿੰਦੇ ਨੇ, ਇਹਨੂੰ ਕਹਿੰਦੇ ਗੱਗੀ ਬਾਂਸਰਾ। ਓਏ ਅਸਤਰ ਦੇ ਨਾਂ ਦੇ ਨਾਲ ਦੁਨੀਆ ਜਾਣਦੀ ਆ ਮੇਰੇ ਮਿੱਤਰੋ। ਇਹ ਕਹਿੰਦੇ ਕਮਾਲ ਕਰਦਾ ਟਰੈਕਟਰ, ਇਹ ਕਹਿੰਦੇ ਕਹਾਉਂਦੇ, ਇਹ ਕਹਿੰਦੇ ਕਹਾਉਂਦੇ ਮੈਚਾਂ ਦੇ ਵਿੱਚ ਉਹ ਕਹਿੰਦੇ ਗੱਲਾਂ ਕਰਵਾ ਜਾਂਦਾ ਟਰੈਕਟਰ ਮੇਰੇ ਮਿੱਤਰੋ। ਓਏ ਮੋਹਾਲੀ ਜ਼ਿਲ੍ਹੇ ਦਾ ਇਸ ਵੇਲੇ ਗੱਗੀ ਬਾਂਸਰਾ ਉਹ ਜੱਗਿਆ ਅਸਤਰ ਲੈ ਕੇ ਆ ਰਿਹਾ, ਓਏ ਅਸਤਰ ਲੈ ਕੇ ਆ ਰਿਹਾ ਜੱਗਿਆ।
ਇਹ ਆਊਗਾ ਇੱਧਰ ਨੂੰ, ਆ ਗਿਆ, ਉਹ ਆ ਗਿਆ ਟਰੈਕਟਰ।
ਆਹ ਅਸਤਰ ਆਉਂਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ, ਖਿੱਚੋ ਖਿੱਚ ਗੱਗੀਆ।
ਕਹਿੰਦੇ
ਆਹ ਕਹਿੰਦੇ ਖੇਡ ਮੈਦਾਨ ਦੇ ਵਿੱਚ ਮੁੰਡਾ ਇਸ ਵੇਲੇ ਕਰਦਾ ਹੋਇਆ ਕਮਾਲ।
ਖਿੱਚ ਲਿਆ ਇਹਨੇ ਟਰੈਕਟਰ, ਟਰਾਲੀ ਖਿੱਚ ਲਈ ਇਹਨੇ। ਇੱਥੇ ਰੱਖ।
ਆਹ ਬੱਲੇ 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 ਬੱਲੇ।
ਆ ਲੈ ਗਿਆ ਓਏ,
ਹਟ ਜਾਓ ਸਾਈਡਾਂ ਤੇ ਹਟ ਜਾਓ ਭਾਈ,
ਆ ਲੈ ਗਿਆ ਕੱਢ ਕੇ।
ਇਹਦਾ ਟਾਈਮ ਆ ਜੀ।